ਹਸ ਕਿਰਪਾਨ ਖੰਡੋ ਖੜਗ ਤੁਪਕ ਤਵਰ ਅਰ ਤੀਰ। ਸੈਫ ਸਰੋਹੀ ਸਹਿਠੀ ਯਹ ਹਮਾਰੇ ਪੀਰ। ਤੀਰ ਤੁਹੀ ਸੈਠੀ ਤੁਹੀ, ਤੁਹੀ ਤਵਰ ਤਰਵਾਰ। ਨਾਮ ਤਿਹਾਰੋ ਜੋ ਜਪੈ, ਭਏ ਸਿੰਧ ਭਵ ਪਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹਲਾ ਪਹਿਲਾ ਕਾਫੀ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਨਸ ਜਨਮ ਦੁਲੰਭ ਗੁਰਮੁਖ ਪਾਇਆ। ਮਨ ਤਨ ਹੋਏ ਚੁਲੰਬ ਜੇ ਸਤਿਗੁਰ ਭਾਇਆ। ਮਾਨਸ ਜਨਮ ਦੁਲੰਭ ਗੁਰਮੁਖ ਪਾਇਆ। ਮਨ ਤਨ ਹੋਏ ਚੁਲੰਬ ਜੇ ਸਤਿਗੁਰ ਭਾਇਆ। ਚੱਲੈ ਜਨਮ ਸਵਾਰ ਵਖਰ ਸੱਚ ਲੈ। ਪਤ ਪਾਏ ਦਰਬਾਰ ਸਤਿਗੁਰ ਸ਼ਬਦ ਪੈ ਰਹਾਉ। ਮਨ ਤਨ ਸੱਚ ਸਲਾਹੇ ਸਾਚੈ ਮਨ ਪਾਇਆ। ਲਾਲ ਰਤਾ ਮਨ ਮਾਨਿਆ ਗੁਰ ਪੂਰਾ ਪਾਇਆ। ਹਉ ਜੀਵਾ ਗੁਣ ਸਾਰ ਅੰਤਰ ਤੂੰ ਵਸੈ। ਤੂੰ ਵਸਹਿ ਮਨ ਮਾਹੇ ਸਹਿਜੇ ਰਸ ਰਸੈ। ਮੂਰਖ ਮਨ ਸਮਝਾਏ ਆਖੋ ਕੇਤੜਾ। ਗੁਰਮੁਖ ਹਰ ਗੁਣ ਗਾਏ ਰੰਗ ਰੰਗੇਤੜਾ। ਨਿਤ ਨਿਤ ਹਿਰਦੈ ਸੰਭਾਲ ਪ੍ਰੀਤਮ ਆਪਣਾ। ਜੇ ਚੱਲੈ ਗੁਣ ਨਾਲ ਨਾਹੀ ਦੁਖ ਸੰਤਾਪਣਾ।
ਮਨਮੁਖ ਭਰਮ ਭੁਲਾਣਾ ਨਾ ਤਿਸ ਰੰਗ ਹੈ। ਮਰਸੀ ਹੋਏ ਵਿਡਾਣਾ ਮਨ ਤਨ ਭੰਗ ਹੈ। ਗੁਰ ਕੀ ਕਾਰ ਕਮਾਏ ਲਾਹਾ ਘਰ ਆਣਿਆ। ਗੁਰਬਾਣੀ ਨਿਰਬਾਣ ਸ਼ਬਦ ਪਛਾਣਿਆ। ਇਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵਸੀ। ਇਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪਹਿਲਾ, ਕਾਫੀ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਪਵਿੱਤਰ ਸ਼ਬਦ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸੂਹੀ ਰਾਗ ਵਿੱਚ ਕਾਫੀ ਰੂਪ ਦੇ ਵਿੱਚ ਘਰ ਦਸਵੇਂ ਵਿੱਚ ਉਚਾਰਿਆ। ਸ਼੍ਰੀ ਗ੍ਰੰਥ ਸਾਹਿਬ ਜੀ ਦੇ 751 ਅੰਗ ਉੱਪਰ ਸੁਭਾਏਮਾਨ ਹੈ। ਧੰਨ ਧੰਨ ਸਤਿਗੁਰੂ ਪਾਤਸ਼ਾਹ ਜੀਵ ਨੂੰ ਕੀ ਉਪਦੇਸ਼ ਬਖਸ਼ਦੇ ਹਨ ਕਿ ਹੇ ਭਾਈ, ਤੇਰਾ ਮਨੁੱਖਾ ਜਨਮ ਜਿਹੜਾ ਬੜਾ ਦੁਰਲੱਭ ਹੈ ਔਰ ਇਹਨੂੰ ਹੋਰ ਵੀ ਦੁਰਲੱਭ ਕਰ ਗੁਰਮੁਖ ਪਾਇਆ ਗੁਰੂ ਵਾਲਾ ਬਣ ਕੇ। ਮਨੁੱਖ ਜਾਮਾ ਦੁਰਲੱਭ ਤਾਂ ਹੈ ਹੀ, ਪਰ ਇੱਕ ਪਾਸੇ ਪਾਤਸ਼ਾਹ ਨੇ ਕਹਿ ਦਿੱਤਾ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਜਨਮ ਤਾਂ ਮਨੁੱਖਾਂ ਵਾਲਾ ਮਿਲਿਆ, ਪਰ ਕਰਤੂਤਾਂ ਪਸ਼ੂਆਂ ਵਾਲੀਆਂ ਹੀ ਹੈ। ਇਸ ਕਰਕੇ ਫਿਰ ਮੈਂ ਤੈਨੂੰ ਪਸ਼ੂਆਂ ਦੀ ਕੈਟਾਗਰੀ ਵਿੱਚ ਹੀ ਮੰਨਾਂਗਾ। ਬੰਦਾ ਉਹ ਹੈ ਜਿਹੜਾ ਪਰਮੇਸ਼ਰ ਦੇ ਭੈ ਵਿੱਚ ਰਵੇ, ਗੁਰੂ ਦੇ ਡਰ ਵਿੱਚ ਰਵੇ। ਬੰਦਾ ਹੋਏ ਸੋ ਬੰਦਗੀ ਗਹੈ, ਬੰਦਕ ਹੋਏ ਬੰਦ ਸੁਧ ਲਹੈ। ਬੰਦਾ ਉਹ ਹੈ ਜਿਹੜਾ ਬੰਦਗੀ ਕਰੇ ਔਰ ਬੰਦ ਸੁਧ ਲਹੈ, ਜੋ ਸਰੀਰ ਰੂਪੀ ਬੰਧਨ ਦੇ ਵਿੱਚ ਅਸੀਂ ਪਏ ਹਾਂ, ਇਹਦੀ ਖਬਰ ਲਵੇ। ਬੰਧਪ ਹੋਏ ਸ਼ਿਕਾਰੀ ਬਣ ਕੇ, ਜਿਵੇਂ ਸ਼ਿਕਾਰੀ ਜੰਗਲ ਚੋਂ ਸ਼ਿਕਾਰ ਲੱਭਦਾ ਹੈ, ਐਵੇਂ ਸਿੱਖਾ ਤੂੰ ਆਪਣੇ ਅੰਦਰੋਂ ਆਪਣੇ ਆਪ ਨੂੰ ਲੱਭ, ਤੂੰ ਕੌਣ ਹੈ। ਹੁਣ ਅਸੀਂ ਮਨੁੱਖਾ ਜਨਮ ਤਾਂ ਪ੍ਰਾਪਤ ਕਰ ਲਿਆ, ਪਰ ਜੇ ਸਾਡੇ ਕੰਮ ਮਨੁੱਖਾਂ ਵਾਲੇ ਨਹੀਂ, ਫਿਰ ਪਾਤਸ਼ਾਹ ਸਾਨੂੰ ਮਨੁੱਖ ਨਹੀਂ ਕਹਿੰਦੇ। ਕਬੀਰ ਸਾਹਿਬ ਜੀ ਫਿਰ ਕਹਿੰਦੇ ਆ, ਚਾਰ ਪੈਰ ਦੋਇ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ। ਹੁਣ ਤਾਂ ਤੂੰ ਬੰਦਾ ਹੈ, ਗੁਣ ਗਾ ਸਕਦਾ ਹੈ, ਗੁਰੂ ਦੇ ਭੈ ਵਿੱਚ ਰਹਿ ਕੇ ਮਨੁੱਖਾ ਜੀਵਨ ਸਫਲਾ ਕਰ ਸਕਦਾ ਹੈ, ਪਰ ਜੇ ਕੱਲ੍ਹ ਨੂੰ ਤੈਨੂੰ ਪਸ਼ੂ ਬਣਾਤਾ ਫਿਰ ਕੀ ਕਰੇਗਾ? ਔਰ ਉਹ ਬਣਨਾ ਹੀ ਬਣਨਾ। ਚਾਰ ਪੈਰ ਦੋਇ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ, ਊਠਤ ਬੈਠਤ ਠੇਂਗਾ ਕਰ ਹੈ। ਫਿਰ ਉੱਠਦਿਆਂ ਬੈਠਦਿਆਂ ਠੇਡੇ ਵੱਜਣਗੇ, ਡੰਡੇ ਪੈਣਗੇ। ਤਬ ਕਤ ਮੂੰਡ ਲੁਕਈ ਹੈ, ਹਰ ਬਿਨ ਬੈਲ ਬਿਰਾਨੇ ਹੋਈ ਹੈ। ਹਰੀ ਦੇ ਗੁਰੂ ਦੇ ਭੈ ਤੋਂ ਬਗੈਰ, ਗੁਰੂ ਦੇ ਡਰ ਚ ਰਹੇ ਤੋਂ ਬਗੈਰ ਮਨ ਮਰਜ਼ੀ ਕਰਿਆ, ਪਾਤਸ਼ਾਹ ਜੀ ਕਹਿੰਦੇ ਫਿਰ ਅਗਲਾ ਜਨਮ ਤੇਰਾ ਮਨੁੱਖਾ ਜਾਮੇ ਤੋਂ ਥੱਲੇ ਪਸ਼ੂਆਂ ਦੀ ਕੈਟੇਗਰੀ, ਪੰਛੀਆਂ ਦੀ, ਜੀਵ ਜੰਤੂਆਂ ਦੀ, ਔਰ ਉਸ ਤੋਂ ਅੱਗੇ ਸੱਪਾਂ ਠੂਹਿਆਂ ਦੀ, ਕਿਰਲਿਆਂ ਦੀ। ਧੰਨਵਾਦ ਹੈ ਪਰਮੇਸ਼ਰ ਦਾ, ਕਰਿਆ ਕਰਕੇ ਮੈਨੂੰ ਮਨੁੱਖ ਜਾਮਾ ਦਿੱਤਾ ਮਹਾਰਾਜ, ਤੰਦਰੁਸਤੀ ਵੀ ਬਖਸ਼ ਤਾਂ ਕਿ ਮੈਂ ਤੇਰੇ ਚਰਨਾਂ ਵਿੱਚ ਬੈਠ ਸਕਾਂ, ਤੇਰੇ ਭੈ ਵਿੱਚ ਰਹਿ ਕੇ, ਡਰ ਵਿੱਚ ਰਹਿ ਕੇ। ਮਾਨਸ ਜਨਮ ਦੁਲੰਭ ਗੁਰਮੁਖ ਪਾਇਆ, ਮਨ ਤਨ ਹੋਏ ਚੁਲੰਬ। ਚੁਲੰਬ ਦਾ ਮਤਲਬ ਹੋਰ ਵੀ ਸੋਹਣਾ ਕਰ ਇਹਨੂੰ। ਸੋਹਣਾ ਤਾਂ ਹੈ ਹੀ ਮਨੁੱਖ ਜਾਮਾ, ਇਹਨੂੰ ਹੋਰ ਵੀ ਸੁੰਦਰ ਕਰ। ਜੇ ਸਤਿਗੁਰ ਭਾਇਆ ਤੇ ਉਹ ਗੱਲ ਬਣਨੀ ਹੈ, ਜੇ ਗੁਰੂ ਨੂੰ ਭਾ ਜਾਵਾਂਗੇ ਤੇ ਗੁਰੂ ਨੂੰ ਤਾਂ ਭਾਵਾਂਗੇ ਜੇ ਗੁਰੂ ਦੀ ਗੱਲ ਮੰਨਾਂਗੇ, ਗੁਰੂ ਦੇ ਹੁਕਮ ਅੰਦਰ ਚੱਲਾਂਗੇ। ਤੇ ਜੇ ਹੁਕਮ ਅੰਦਰ ਚੱਲਾਂਗੇ ਤੇ ਪਾਤਸ਼ਾਹ ਜੀ ਕਹਿੰਦੇ ਚੱਲੈ ਜਨਮ ਸਵਾਰ ਵਖਰ ਸੱਚ ਲੈ, ਸੰਸਾਰ ਦੇ ਵਿੱਚੋਂ ਸੱਚ ਦਾ ਸੌਦਾ ਕਰਕੇ ਜਾਵਾਂਗੇ। ਵਖਰ ਹੁੰਦਾ ਵਪਾਰ, ਸੱਚ ਦਾ ਵਪਾਰ ਕਰਕੇ ਜਾਵਾਂਗੇ ਤੇ ਫੇਰ ਪਰਮੇਸ਼ਰ ਦੇ ਦਰਬਾਰ ਵਿੱਚ, ਸੱਚਖੰਡ ਵਿੱਚ ਵੀ, ਵੈਸੇ ਇਹ ਵੀ ਉਹਦਾ ਦਰਬਾਰ ਹੀ ਹੈ, ਕਿਉਂਕਿ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੱਚਖੰਡ ਦਾ ਨਕਸ਼ਾ ਹੀ ਸ੍ਰੀ ਹਰਿਮੰਦਰ ਸਾਹਿਬ ਉਤਾਰਿਆ।
ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉਹਨੂੰ ਹਰਿਮੰਦਰ ਸਾਹਿਬ ਹੀ ਮੰਨੋ। ਜੈ ਸਤਿਗੁਰੂ ਤੈ ਸਤ ਸੰਗਤ ਬਣਾਈ, ਜੈ ਸਤਿਗੁਰੂ ਤੈ ਕੇਵਲ ਹਰ ਕੀਰਤਨ ਗਾਈ। ਪਤ ਪਾਏ ਦਰਬਾਰ, ਜੇ ਗੁਰੂ ਦੇ ਦਰ ਤੋਂ ਤੂੰ ਇੱਜ਼ਤ ਲੈਣੀ ਚਾਹੁੰਦਾ ਹੈ ਤਾਂ ਸਤਿਗੁਰ ਸ਼ਬਦ ਭੈ, ਸਤਿਗੁਰ ਦੇ ਸ਼ਬਦ ਦਾ ਭੈ ਮੰਨ, ਭਾਵ ਗੁਰਬਾਣੀ ਕੀ ਕਹਿੰਦੀ ਉਵੇਂ ਚੱਲ। ਗੁਰੂ ਹਰਿਰਾਏ ਸਾਹਿਬ ਜੀ ਕਹਿੰਦੇ, ਜਿਨ ਪੈ ਅਦਬ ਨ ਬਾਣੀ ਧਾਰਾ, ਸੋ ਸਿੱਖ ਜਾਣੋ ਨਾਹੇ ਹਮਾਰਾ। ਜਿਹੜਾ ਬਾਣੀ ਦਾ ਅਦਬ ਨਹੀਂ ਕਰਦਾ, ਸਤਿਕਾਰ ਨਹੀਂ ਕਰਦਾ, ਉਹ ਸਾਡਾ ਸਿੱਖ ਹੀ ਨਹੀਂ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਰਹਾਉ। ਮਨ ਤਨ ਸੱਚ ਸਲਾਹੇ, ਸਾਚੈ ਮਨ ਭਾਇਆ। ਮਨ ਅਤੇ ਤਨ ਦੇ ਅੰਦਰ ਉਸ ਦੀ ਸਿਫਤ ਸਲਾਹ ਕਰੀਏ ਤਾਂ ਅਸੀਂ ਮਨ ਕਰਕੇ ਉਸ ਨੂੰ ਭਾ ਜਾਈਏ ਔਰ ਸਾਡੇ ਮਨ ਨੂੰ ਉਹ ਭਾ ਜਾਵੇ, ਅਸੀਂ ਉਹਨੂੰ ਫਿਰ ਭਾ ਸਕਦੇ ਹਾਂ। ਜੇ ਅਸੀਂ ਗੁਰੂ ਨੂੰ ਪਿਆਰ ਕਰਾਂਗੇ, ਗੁਰੂ ਵੀ ਪਿਆਰ ਕਰਦਾ। ਲਾਲ ਰਤਾ ਮਨ ਮਾਨਿਆ, ਗੁਰ ਪੂਰਾ ਪਾਇਆ। ਜਦੋਂ ਮਨ ਗੁਰੂ ਦੇ ਰੰਗ ਵਿੱਚ ਰੰਗਿਆ ਗਿਆ, ਫਿਰ ਪਰਮੇਸ਼ਰ ਵੀ ਪ੍ਰਾਪਤ ਹੋ ਜਾਣਾ। ਹਉ ਜੀਵਾਂ ਗੁਣਸਾਰ ਅੰਤਰ ਤੂੰ ਵਸੈ, ਮਾਲਕਾ ਕਿਰਪਾ ਕਰ ਮੇਰੇ ਹਿਰਦੇ ਵਿੱਚ ਤੂੰ ਵਸ ਤੇ ਮੈਂ ਤੇਰੇ ਗੁਣਾਂ ਦਾ ਸਾਰ ਤੱਤ ਜਾਣ ਸਕਾਂ, ਤੇਰੇ ਗੁਣਾਂ ਨੂੰ, ਤੇਰੀਆਂ ਬਖਸ਼ਾਂ ਨੂੰ ਸਮਝ ਸਕਾਂ। ਤੂੰ ਵਸੈ ਮਨ ਮਾਹੇ ਸਹਿਜੇ ਰਸ ਰਸੈ, ਤੂੰ ਮੇਰੇ ਮਨ ਵਿੱਚ ਵਸ ਜਾ ਤਾਂ ਕਿ ਮੈਂ ਤੇਰੇ ਸ਼ਬਦ ਦਾ ਆਨੰਦ ਲੈ ਸਕਾਂ। ਅੱਗੇ ਪਾਤਸ਼ਾਹ ਕਹਿੰਦੇ, ਜਿੰਨਾ ਮਰਜ਼ੀ ਸਮਝਾ ਲਓ, ਇਹ ਨਹੀਂ ਮੰਨਦਾ। ਮੂਰਖ ਮਨ ਸਮਝਾਏ ਆਖੋ ਕੇਤੜਾ, ਬਹੁਤ ਇਹਨੂੰ ਕਹਿਣਾ ਕਿ ਗੁਰਮੁਖ ਹਰ ਗੁਣ ਗਾਏ ਰੰਗ ਰੰਗੇਤੜਾ, ਹਰੀ ਦੇ ਗੁਣ ਗਾ ਲਿਆ ਕਰ। ਉਹਦੇ ਰੰਗ ਵਿੱਚ ਰੰਗ ਆਪਣੇ ਆਪ ਨੂੰ। ਨਿਤ ਨਿਤ ਹਿਰਦੈ ਸੰਭਾਲ ਪ੍ਰੀਤਮ ਆਪਣਾ, ਆਪਣੇ ਹਿਰਦੇ ਵਿੱਚ ਆਪਣੇ ਮਾਲਕ ਨੂੰ ਯਾਦ ਕਰਿਆ ਕਰ, ਕਿਉਂਕਿ ਜਦੋਂ ਕੱਲ੍ਹ ਨੂੰ ਸੰਸਾਰ ਛੱਡ ਕੇ ਜਾਏਗਾ ਨਾ, ਜੇ ਤੂੰ ਇਹ ਧਾਰਨ ਕੀਤਾ ਹੋਊ ਤਾਂ ਤੇਰੇ ਨਾਲ ਉਹ ਜਾਣਗੇ ਗੁਣ। ਜੇ ਚੱਲੇ ਜਾਂ ਦੁਨੀਆ ਛੱਡ ਕੇ ਜਾਏਗਾ, ਕੱਲ੍ਹ ਨੂੰ ਮੌਤ ਹੋਵੇਗੀ, ਮਰਨਾ ਸਭ ਨੇ ਆ, ਕੋਈ ਵੀ ਨਹੀਂ ਰਹਿਣਾ। ਜੇ ਚੱਲੇ ਗੁਣ ਨਾਲ ਨਾਹੀ ਦੁੱਖ ਸੰਤਾਪਣਾ, ਜਦੋਂ ਚੱਲੇਗਾ ਫਿਰ ਇਹ ਗੁਣ ਹੀ ਤੇਰੇ ਨਾਲ ਜਾਣਗੇ ਚੰਗੇ। ਗੁਰਬਾਣੀ ਦਾ ਅਦਬ ਸਤਿਕਾਰ, ਗੁਰੂ ਦਾ ਸਤਿਕਾਰ, ਇਹ ਤੇਰੇ ਨਾਲ ਜਾਵੇਗਾ।
ਗੁਰਮੁਖ ਹਰ ਗੁਣ ਗਾਏ ਰੰਗ ਰੰਗੇਤੜਾ, ਨਿਤ ਨਿਤ ਹਿਰਦੈ ਸੰਭਾਲ ਪ੍ਰੀਤਮ ਆਪਣਾ। ਹਿਰਦੇ ਵਿੱਚ ਉਹਨੂੰ ਯਾਦ ਕਰਿਆ ਕਰ, ਜੇ ਚੱਲੇ ਗੁਣ ਨਾਲ ਨਾਹੀ ਦੁੱਖ ਸੰਤਾਪਣਾ। ਮਨਮੁਖ ਭਰਮ ਭੁਲਾਣਾ ਨਾ ਤਿਸ ਰੰਗ ਹੈ, ਪਰ ਮਨਮੁਖ ਹੈ ਜਿਹੜਾ ਉਹ ਆਪਣੇ ਭਰਮਾਂ ਭੁਲੇਖਿਆਂ ਵਿੱਚ ਪਿਆ ਰਹਿੰਦਾ, ਉਹਨੂੰ ਰੱਬ ਦਾ ਰੰਗ ਨਹੀਂ ਚੜ੍ਹਦਾ। ਮਰਸੀ ਹੋਏ ਵਿਡਾਣਾ ਮਨ ਤਨ ਭੰਗ ਹੈ, ਤੇ ਅਖੀਰ ਭਾਵੇਂ ਉਹ ਕਿੱਡੀ ਵੀ ਵੱਡੀ ਉਮਰ ਦਾ ਹੋ ਕੇ ਮਰ ਜਾਵੇ, ਉਹਦਾ ਮਨ ਤੇ ਤਨ ਭੰਗ ਟੁੱਟਣਾ, ਪਰਮੇਸ਼ਰ ਨਾਲੋਂ ਟੁੱਟਿਆ ਹੀ ਰਹਿੰਦਾ, ਭਾਵੇਂ ਉਮਰ ਕਿੱਡੀ ਵੀ ਲੈ ਜਾਵੇ। ਤੇ ਜਿਹੜਾ ਜੁੜਿਆ ਹੈ ਉਹ 5 ਸਾਲ ਦੀ ਉਮਰ ਵਿੱਚ ਵੀ ਪ੍ਰਵਾਨ ਹੋ ਗਿਆ। RAM ਜਪੋ ਜੀ ਐਸੇ ਐਸੇ, ਧਰੂਵ ਪ੍ਰਹਿਲਾਦ ਜਪਿਓ ਹਰ ਜੈਸੇ। ਮਰਸੀ ਹੋਏ ਵਿਡਾਣਾ ਮਨ ਤਨ ਭੰਗ ਹੈ, ਗੁਰ ਕੀ ਕਾਰ ਕਮਾਏ ਲਾਹਾ ਘਰ ਆਣਿਆ। ਆਓ ਗੁਰੂ ਦੀ ਸੇਵਾ ਦੇ ਵਿੱਚ ਆਪਣਾ ਜੀਵਨ ਸਫਲਾ ਕਰੀਏ ਔਰ ਆਪਣੇ ਘਰ ਨੂੰ ਜਾਂਦੇ ਹੋਏ ਇੱਥੋਂ ਲਾਹਾ ਖੱਟ ਕੇ ਜਾਈਏ। ਲਾਹਾ ਘਰ ਆਣਿਆ, ਘਰੇ ਲਾਹਾ ਲੈ ਕੇ ਜਾਈਏ, ਕਿਉਂਕਿ ਇੱਥੋਂ ਦੀ ਗੱਲ ਨਹੀਂ ਹੈ, ਇਹ ਉਸ ਘਰ ਦੀ ਗੱਲ ਹੈ ਜਿੱਥੋਂ ਅਸੀਂ ਕਈ ਜਨਮਾਂ ਜਨਮਾਂਤਰਾਂ ਤੋਂ, ਲੱਖਾਂ ਹਜ਼ਾਰਾਂ ਸਾਲਾਂ ਤੋਂ ਨਿਕਲੇ ਹੋਏ ਹਾਂ। ਗੁਰ ਕੀ ਕਾਰ ਕਮਾਏ ਲਾਹਾ ਘਰ ਆਣਿਆ, ਜੇ ਤੂੰ ਲਾਹਾ ਘਰੇ ਲੈ ਕੇ ਜਾਣਾ ਚਾਹਣਾ, ਗੁਰਬਾਣੀ ਨਿਰਬਾਣ ਸ਼ਬਦ ਪਛਾਣਿਆ, ਗੁਰਬਾਣੀ ਨੂੰ ਪਛਾਣ, ਗੁਰਬਾਣੀ ਕਹਿੰਦੀ ਕੀ ਹੈ। ਜਿਨ ਪੈ ਅਦਬ ਨ ਬਾਣੀ ਧਾਰਾ, ਸੋ ਸਿੱਖ ਜਾਣੋ ਨਾਹਿ ਹਮਾਰਾ। ਅਦਬ ਦਾ ਮਤਲਬ ਹੁੰਦਾ ਹੈ ਗੁਰਬਾਣੀ ਦੀ ਗੱਲ ਮੰਨਣੀ। ਜਿਸ ਤਰ੍ਹਾਂ ਲਹਿਣਾ ਜੀ ਨੇ ਮੰਨੀ ਆ, ਹਮੇਸ਼ਾ ਸਤਿਗੁਰਾਂ ਦੇ ਚਰਨਾਂ ਵਿੱਚ ਬੈਠਦਾ ਹੈ। ਜਿਵੇਂ ਗੁਰੂ ਅਮਰਦਾਸ ਜੀ ਨੇ ਮੰਨੀ ਆ, ਹਮੇਸ਼ਾ ਸਤਿਗੁਰੂ ਅੰਗਦ ਦੇਵ ਜੀ ਦੇ ਚਰਨਾਂ ਵਿੱਚ ਹਜ਼ੂਰੀ ਵਿੱਚ ਖੜ੍ਹ ਕੇ ਬੈਠ ਕੇ ਸੇਵਾ ਕਰਦੇ ਆ, ਜਲ ਢੋਂਦੇ ਆ। ਇਸ ਕਰਕੇ ਗੁਰਬਾਣੀ ਨਿਰਵਾਣ ਸ਼ਬਦ ਪਛਾਣਿਆ, ਇੱਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ। ਆਓ ਬੇਨਤੀ ਕਰੀਏ, ਮਾਲਕਾ ਜੇ ਤੈਨੂੰ ਅਸੀਂ ਚੰਗੇ ਲੱਗ ਜਾਈਏ, ਜੇ ਚੰਗੇ ਲੱਗਾਂਗੇ ਫੇਰ ਹੀ ਕਿਰਪਾ ਕਰੂ ਨਾ। ਜੇ ਤੈਨੂੰ ਮੈਂ ਚੰਗਾ ਲੱਗਦਾ ਹਾਂ, ਲੱਗ ਗਿਆ ਹਾਂ, ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵਸੀ, ਮੈਨੂੰ ਤੇਰੇ ਨਾਮ ਦੀ ਦਾਤ ਬਖਸ਼ੋ। ਸੋ ਇਸ ਕਰਕੇ ਗੁਰੂ ਕਿਰਪਾ ਕਰਨ, ਗੁਰੂ ਚਰਨਾਂ ਨਾਲ ਜੁੜੀਏ। ਬਹੁਤ ਬਹੁਤ ਧੰਨਵਾਦ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।